ਦੱਸਿਆ ਹੀ ਹੈਗਾ ਕਿ ਬਹੁਤ ਹੀ ਇੱਕ ਅਨਫੋਰਚੂਨੇਟ ਇਨਸੀਡੈਂਟ ਵਾਪਰਿਆ ਹੈਗਾ ਤੇ ਅਸੀਂ ਰਾਤ ਨੂੰ ਜਦੋਂ ਸਾਨੂੰ ਮੈਸੇਜ ਮਿਲਣਾ ਸ਼ੁਰੂ ਹੋਇਆ ਸੀ, ਅਸੀਂ ਉਸੇ ਟਾਈਮ ਤੇ ਆਪਣੀ ਮੈਡੀਕਲ ਟੀਮਸ ਇੱਥੇ ਡਿਪਿਊਟ ਕਰ ਦਿੱਤੀਆਂ ਸੀ। ਉਹ door to door medical teams doctor ਸਾਹਿਬਾਨ ਦੇ ਨਾਲ ਡੋਰ ਟੂ ਡੋਰ ਰਾਤ ਤੋਂ ਹੀ ਅਸੀਂ ਸਾਰੇ ਹੀ ਜਿਨ੍ਹਾਂ ਨੇ ਵੀ ਇਹ ਸੇਵਨ ਕੀਤਾ ਹੋਵੇ, ਭਾਵੇਂ ਉਹ ਸਿੰਪਟੋਮੈਟਿਕ ਨਾ ਵੀ ਹੋਣ, ਅਸੀਂ ਇਨਸਿਸਟ ਕਰ ਰਹੇ ਹਾਂ ਕਿ ਉਹਨਾਂ ਦਾ ਅਸੀਂ ਇੱਕ ਵਾਰੀ ਦਾਖਲ ਕਰਾ ਕੇ ਇੱਕ ਵਾਰੀ ਚੈੱਕਅਪ ਕਰਾ ਦਈਏ। ਜੇ ਉਹ ਠੀਕ ਹੋਣਗੇ ਤਾਂ ਬਹੁਤ। ਅਨਫੋਰਚੂਨੇਟਲੀ ਜਿਹੜੇ ਪਰਿਵਾਰ ਸੀਗੇ ਉਹ ਕਾਫੀ ਉਹ ਗਰੀਬ ਵਰਗ ਦੇ ਵੀ ਹੈਗੇ ਹੈ ਤੇ ਉਹ ਬੇਸਿਕਲੀ ਰੋਜ਼ਾਨਾ ਉਹਨਾਂ ਦੀ ਦਿਹਾੜੀ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਸੇਵਨ ਕੀਤਾ ਗਿਆ ਸੀਗਾ।
ਹਾਂ, ਇੱਕ ਲੇਡੀ ਵੀ ਗ੍ਰਿਫਤਾਰ ਹੋਈ ਆ, ਉਹ ਵੀ ਇਹ ਕੰਮ ਕਰਦੀ ਸੀ ਔਰ ਲੇਡੀ ਦੇ ਹਸਬੰਡ ਦੀ ਵੀ ਡੈਥ ਹੋ ਗਈ ਆ।
ਅਸੀਂ ਇਸ ਮੌਜੂਦ ਹਾਂ ਹਲਕਾ ਮਜੀਠਾ ਦੇ ਪਿੰਡ ਤਲਵੰਡੀ ਵਿਖੇ। ਦੱਸ ਦਈਏ ਕਿ ਬੀਤੀ ਦੇਰ ਰਾਤ ਜੋ ਕਾਫੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਚੌਦਾਂ ਦੇ ਕਰੀਬ ਜਿਹੜੀਆਂ ਮੌਤਾਂ ਹੁਣ ਤੱਕ ਮਾੜੀ ਸ਼ਰਾਬ ਪੀਣ ਕਰਕੇ ਹੋ ਚੁੱਕੀਆਂ ਨੇ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਜੋ ਗੁਰੂ ਨਗਰੀ ਦੇ ਜੋ ਡੀਸੀ ਸਾਹਿਬਾਨ ਹੈਗੇ ਨੇ ਸਾਕਸ਼ੀ ਸਾਹਨੀ ਜੀ, ਉਹ ਇੱਥੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਡੀਆਈਜੀ ਸਤਿੰਦਰ ਸਿੰਘ ਜੀ। ਤਾਂ ਪੂਰਾ ਪ੍ਰਸ਼ਾਸਨ ਜਿਹੜਾ ਕੱਲੇ ਕੱਲੇ ਦੇ ਘਰ ਜਾ ਕੇ ਜੋ ਅ, ਹਾਲਾਤ ਦੇਖ ਰਿਹਾ ਹੈ, ਗੱਲਬਾਤ ਕਰ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਡੀਸੀ ਸਾਹਿਬਾਨ ਜਿਹੜੇ ਨੇ ਉਹ ਮੌਕੇ ਦੇ ਉੱਤੇ ਅ, ਪਹੁੰਚੇ ਹੋਏ ਨੇ। ਦੱਸ ਦਈਏ ਕਿ ਅ, ਜਦੋਂ ਕੱਲ੍ਹ ਬੀਤੇ ਦਿਨੀ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਸਭ ਤੋਂ ਪਹਿਲਾਂ ਅੱਠ ਦੇ ਕਰੀਬ ਜੋ ਮੌਤਾਂ ਦੀ ਪੁਸ਼ਟੀ ਕੀਤੀ ਜਾਂਦੀ ਹੈ, ਲੇਕਿਨ ਹੁਣ ਤੱਕ ਚੌਦਾਂ ਅ, ਦੇ ਕਰੀਬ ਜੋ ਪੁਸ਼ਟੀ ਹੋ ਚੁੱਕੀ ਹੈ ਮੌਤਾਂ ਦੀ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਡੀਸੀ ਸਾਹਿਬਾਨ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਮੌਕੇ ਦੇ ਉੱਤੇ ਹਾਲਾਤ ਜਾਣਨ ਵਾਸਤੇ ਡੀਸੀ ਮੈਮ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਡੀਆਈਜੀ ਸਤਿੰਦਰ ਸਿੰਘ ਜੋ ਨੇ ਉਹ ਵੀ ਮੌਕੇ ਦੇ ਉੱਤੇ ਮੌਜੂਦ ਨੇ। ਤਾਂ ਇਕੱਲੇ ਇਕੱਲੇ ਦੇ ਘਰ ਜਾ ਕੇ ਜੋ ਅੱਜ ਗੱਲਬਾਤ ਇੱਥੇ ਕੀਤੀ ਗਈ ਹੈ, ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿ ਅ, ਜਿੱਥੇ ਕਿ ਅ, ਪ੍ਰਸ਼ਾਸਨ ਵੱਲੋਂ ਅ, ਕਾਰਵਾਈ ਵੀ ਵੱਡੀ ਕੀਤੀ ਗਈ ਹੈ, ਅ, ਜਿਹੜੇ ਤਸਕਰ ਸੀਗੇ ਉਹਨਾਂ ਦੀ ਗ੍ਰਿਫਤਾਰੀ ਵੀ ਜਿਹੜੀ ਆ ਹੋ ਚੁੱਕੀ ਹੈ। ਆਖਿਆ ਜਾ ਰਿਹਾ ਕਿ ਉਹਦੇ ਵਿੱਚ ਇੱਕ ਮਹਿਲਾ ਵੀ ਹੈਗੀ ਹੈ। ਤਾਂ ਚੌਦਾਂ ਦੇ ਕਰੀਬ ਜਿਹੜੀਆਂ ਮੌਤਾਂ ਜੋ ਇੱਥੇ ਮੌਜੂਦ ਨੇ, ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਸਰ, ਕੀ ਅਪਡੇਟ ਹੈ ਜੀ?
ਤੁਹਾਨੂੰ ਤੁਹਾਨੂੰ ਆ ਆ ਜਾਓ ਮੈਮ, ਤੁਹਾਨੂੰ ਦੱਸ ਚੁੱਕੇ ਹਾਂ ਜੀ, ਉਹੀ ਹੈ। ਤਕਰੀਬਨ ਅਨਫੋਰਚੂਨੇਟ ਹੈ ਜੀ, ਚੌਦਾਂ ਡੈਥਸ ਹੋਈਆਂ ਜੀ ਔਰ ਅਸੀਂ ਜਿਹੜੇ ਵੀ ਇਹਦੇ ਚ ਬੰਦੇ ਇਨਵੋਲਵ ਸੀਗੇ ਅਹ ਮਜੀਠੇ ਦੇ ਇਹਨਾਂ ਪਿੰਡਾਂ ਦੇ ਔਰ ਜਿਹੜਾ ਕਿੰਗ ਪਿਨ ਸੀ ਲੈ ਕੇ ਆਇਆ ਸੀ, ਉਹ ਸਾਰੇ ਗ੍ਰਿਫਤਾਰ ਹੋ ਚੁੱਕੇ ਆ ਤੇ ਅਗਲੀ ਅਸੀਂ ਤਫਤੀਸ਼ ਕਰ ਰਹੇ ਆ। ਜਿਹੜੇ ਵੀ ਕੋਈ ਦੂਜੀ ਸਟੇਟ ਦੇ ਵਿੱਚ ਆ ਜਾਂ ਇੱਕ ਅੱਧਾ ਕੋਈ ਦੂਜੀ ਡਿਸਟ੍ਰਿਕਟ 'ਚ ਆ, ਉੱਧਰ ਵੀ ਸਾਡੀਆਂ ਟੀਮਾਂ ਰਵਾਨਾ ਹੋ ਗਈਆਂ, ਉਹਨਾਂ ਨੂੰ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ। ਪਰ ਜਿਹੜੇ ਮੇਨ ਮੁਲਜ਼ਮ ਸੀਗੇ, ਜਿਨ੍ਹਾਂ ਨੇ ਇੱਥੇ ਪਿੰਡਾਂ 'ਚ ਡਿਸਟ੍ਰੀਬਿਊਟ ਕੀਤੀ ਔਰ ਜਿਹੜਾ ਮੇਨ ਬੰਦਾ ਜਿਹੜਾ ਪਿੱਛੋਂ ਲੈ ਕੇ ਜਿਹਨੇ ਅੱਗੇ ਇਹਨਾਂ ਨੂੰ ਪ੍ਰੋਵਾਈਡ ਕੀਤੀ ਸੀ, ਉਹ ਅਰੈਸਟ ਹੋ ਚੁੱਕਾ ਆ ਔਰ ਸਫੀਸ਼ੀਐਂਟ ਐਵੀਡੈਂਸ ਸਾਡੇ ਕੋਲ ਟੈਕਨੀਕਲੀ ਸਭ ਕੁਝ ਮਿਲ ਚੁੱਕਾ ਹੈ ਵੀ ਉਹ ਅਹ, ਔਰ ਉਹਨਾਂ ਨੂੰ ਸਖਤ ਤੋਂ ਸਖਤ ਅਸੀਂ ਸਜ਼ਾ ਦਿਵਾਵਾਂਗੇ।
ਇੱਕ ਲੇਡੀ ਵੀ ਗ੍ਰਿਫਤਾਰ ਕੀਤੀ ਗਈ।
ਸਰ, ਇਹ ਕਿੱਥੋਂ ਦਾ ਜੀ?
ਹਾਂ, ਇੱਕ ਲੇਡੀ ਵੀ ਗ੍ਰਿਫਤਾਰ ਹੋਈ ਆ, ਉਹ ਵੀ ਇਹ ਕੰਮ ਕਰਦੀ ਸੀ ਔਰ ਲੇਡੀ ਦੇ ਹਸਬੰਡ ਦੀ ਵੀ ਡੈਥ ਹੋ ਗਈ ਆ ਤੇ ਉਹ ਆਪ ਹੀ ਨਸ਼ੇ ਇਹੀ ਸ਼ਰਾਬ ਵੇਚਣ ਦਾ ਕੰਮ ਕਰਦੀ ਸੀ, ਉਹਨੂੰ ਵੀ ਅਰੈਸਟ ਕੀਤਾ ਸੀ।
ਕੁੱਲ ਸੱਤ ਗ੍ਰਿਫਤਾਰੀਆਂ ਹੋਈਆਂ।
ਸਰ, ਕਿੱਥੋਂ ਦੇ ਨੇ ਮੁਲਜ਼ਮ, ਕਿੱਥੋਂ ਦੇ ਨੇ ਜੀ?
ਸੱਤ ਮੁਲਜ਼ਮ ਜੀ ਇਹਨਾਂ ਪਿੰਡਾਂ ਦੇ ਜਿੱਥੇ ਅਨਫੋਰਚੂਨੇਟ ਇਨਸੀਡੈਂਟ ਹੋਇਆ ਔਰ ਜਿਹੜਾ ਮੇਨ ਕਿੰਗ ਪਿਨ ਆ ਪਿੱਛੇ ਉਹ ਹਰਸ਼ਾ ਛੀਨਾ ਦਾ।
ਤੇ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ ਜੀ, ਜਾਂ ਹੋਰ ਜ਼ਖਮੀ ਜਾਂ ਹੋਰ ਕੋਈ ਹਾਲਾਤ ਜਿਹਨਾਂ ਦੇ ਹਾਲਾਤ?
ਚੌਦਾਂ ਚੌਦਾਂ ਡੈਥ ਹੋਈਆਂ। ਹਾਂ ਹਾਂ ਚਾਰ ਪੰਜ ਜਣੇ ਹਸਪੀਟਲ ਦਾਖਲ ਹੈਗੇ ਆ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਬਾਕੀ ਪਿੰਡਾਂ 'ਚ ਅਨਾਉਂਸਮੈਂਟ ਰਾਤ ਵੀ ਹੋ ਗਈ ਸੀਗੀ ਕਿ ਜੇ ਕੋਈ ਬਿਮਾਰ ਆ ਤੇ ਸਿਵਲ ਐਡਮਿਨਿਸਟ੍ਰੇਸ਼ਨ, ਡੀਸੀ ਮੈਮ ਨੇ ਉਸੇ ਵੇਲੇ ਹਸਪੀਟਲ, ਡਾਕਟਰ, ਐਂਬੂਲੈਂਸਿਸ ਰਾਤ ਹੀ ਇੱਥੇ ਆ ਗਈਆਂ ਸੀਗੀਆਂ ਤੇ ਅਸੀਂ ਉਹਨਾਂ ਨੂੰ ਮੈਡੀਕਲ ਏਡ ਦੇਣੀ ਸ਼ੁਰੂ ਕਰਤੀ ਸੀ।
ਟੋਟਲ ਕਿੰਨੇ ਕੁ ਪਿੰਡਾਂ ਦਾ ਮਾਮਲਾ ਆ ਚੁੱਕਾ ਹੈ ਸਾਹਮਣੇ ਹੁਣ ਤੱਕ?
ਚਾਰ ਪਿੰਡਾਂ ਦਾ।
ਸਰ, ਇੱਕ ਇਹ ਇਹ ਚੀਜ਼ ਕਨਫਰਮ ਹੋ ਗਈ ਹੈ ਕਿ ਜਿਹੜੀਆਂ ਮੌਤਾਂ ਹੋਈਆਂ ਨੇ, ਇੱਕ ਇਹ ਸ਼ਰਾਬ ਦੇ ਨਾਲ ਹੋਈਆਂ ਕਿ
ਹਾਂਜੀ, ਇੱਕੋ ਇੱਕੋ ਸ਼ਰਾਬ, ਇੱਕੋ ਸ਼ਰਾਬ, ਇੱਕ ਇੱਕ ਹੀ ਬੰਦੇ ਜਿਨ੍ਹਾਂ ਨੇ ਸਪਲਾਈ ਕੀਤੀ ਸੀਗੀ, ਉਹਦੇ ਵੱਲੋਂ ਹੀ ਹੋਈਆਂ ਜੀ ਸਾਰੇ।
ਤਾਂ ਬਿਲਕੁਲ ਤਾਂ ਇੱਥੇ amritsar ਦੇ DeputyCommissionar ਵੀ ਮੌਜੂਦ ਨੇ।
ਡਿਪਟੀ ਕਮਿਸ਼ਨਰ ਮੈਮ ਵੀ ਮੌਜੂਦ ਨੇ।
ਕੀ ਹੁਣ ਤੱਕ ਜਿਹੜੀ ਕਾਰਵਾਈ ਹੋਈ ਹੈ ਜੀ?
ਅ, ਹੁਣ ਤੱਕ ਜੀ ਅ, ਤੁਹਾਨੂੰ ਜਿੱਦਾਂ ਸਰ ਨੇ ਦੱਸਿਆ ਹੀ ਹੈਗਾ ਕਿ ਬਹੁਤ ਹੀ ਇੱਕ ਅਨਫੋਰਚੂਨੇਟ ਇਨਸੀਡੈਂਟ ਵਾਪਰਿਆ ਹੈਗਾ ਤੇ ਅਸੀਂ ਰਾਤ ਨੂੰ ਜਦੋਂ ਸਾਨੂੰ ਮੈਸੇਜ ਮਿਲਣਾ ਸ਼ੁਰੂ ਹੋਇਆ ਸੀ, ਅਸੀਂ ਉਸੇ ਟਾਈਮ ਤੇ ਆਪਣੀ ਮੈਡੀਕਲ ਟੀਮਸ ਇੱਥੇ ਡਿਪਿਊਟ ਕਰ ਦਿੱਤੀਆਂ ਸੀਗੀਆਂ ਤੇ ਅਸੀਂ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਹਸਪੀਟਲ ਵੀ ਪਹੁੰਚਾਇਆ ਸੀਗਾ। ਅਨਫੋਰਚੂਨੇਟਲੀ ਚੌਦਾਂ ਲੋਕਾਂ ਦੀ ਡੈਥ ਹੋ ਚੁੱਕੀ ਹੈ ਤੇ ਤਾਂ ਜੋ ਇਹ ਡੈਥ ਕਾਊਂਟ ਹੋਰ ਨਾ ਵਧੇ, ਇਸ ਰੀਜ਼ਨ ਨਾਲ ਸਾਡੀਆਂ ਜਿਹੜੀਆਂ ਟੀਮਸ ਹੈਗੀਆਂ ਉਹ door to door medical teams doctor ਸਾਹਿਬਾਨ ਦੇ ਨਾਲ ਡੋਰ ਟੂ ਡੋਰ ਰਾਤ ਤੋਂ ਹੀ ਅਸੀਂ ਸਾਰੇ ਹੀ ਜਿਨ੍ਹਾਂ ਨੇ ਵੀ ਇਹ ਸੇ- ਸੇਵਨ ਕੀਤਾ ਹੋਵੇ, ਭਾਵੇਂ ਉਹ ਸਿੰਪਟੋਮੈਟਿਕ ਨਾ ਵੀ ਹੋਣ, ਅਸੀਂ ਇਨਸਿਸਟ ਕਰ ਰਹੇ ਹਾਂ ਕਿ ਉਹਨਾਂ ਦਾ ਅਸੀਂ ਇੱਕ ਵਾਰੀ ਅ, ਦਾਖਲ ਕਰਾ ਕੇ ਇੱਕ ਵਾਰੀ ਚੈੱਕਅਪ ਕਰਾ ਦਈਏ। ਜੇ ਉਹ ਠੀਕ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਜੀ, ਬਟ ਅਸੀਂ ਇਨਸਿਸਟ ਕਰ ਰਹੇ ਹਾਂ ਕਿ ਇੱਕ ਵਾਰੀ ਉਹਨਾਂ ਦੀ ਟ੍ਰੀਟਮੈਂਟ ਐਂਡ ਚੈੱਕਅਪ ਜ਼ਰੂਰ ਹੋਵੇ। ਸੋ ਅ, ਸਾ- ਸਾਡੀਆਂ ਟੀਮਾਂ ਤਾਂ ਰਾਤ ਦੀਆਂ ਇੱਥੇ ਹੀ ਮੌਜੂਦ ਨੇ ਜੀ ਪਿੰਡਾਂ ਦੇ ਵਿੱਚ ਤੇ ਅ, ਜਿਹੜੇ ਮੇਨ ਬੰਦੇ ਸੀਗੇ ਉਹ ਆਲਰੇਡੀ ਗ੍ਰਿਫਤਾਰ ਵੀ ਹੋ ਚੁੱਕੇ ਹੈ ਤੇ ਵੱਡਾ ਐਕਸ਼ਨ ਜਿਹੜਾ ਹੈਗਾ ਪੁਲਿਸ ਤੇ ਐਕਸਾਈਜ਼ ਦੀ ਜੁਆਇੰਟ ਟੀਮਸ ਰਾਹੀਂ ਅ, ਜਿਹੜਾ ਸਪਲਾਈ ਚੇਨ ਹੈ ਉਸ ਤੇ ਵੀ ਲਿੱਤਾ ਜਾ ਰਿਹਾ ਹੈਗਾ।
ਮੈਮ, ਤੁਸੀਂ ਪਰਿਵਾਰਾਂ ਨੂੰ ਵੀ ਮਿਲੇ ਹੋ, ਉਹਨਾਂ ਨੇ ਕੀ ਦੱਸਿਆ ਕਿ ਕਦੋਂ ਤੋਂ ਇਹ ਸਾਰਾ ਸਿਲਸਿਲਾ ਚੱਲ ਰਿਹਾ ਸੀ ਜਿਹੜਾ ਸ਼ਰਾਬ?
ਅਨਫੋਰਚੂਨੇਟਲੀ ਜਿਹੜੇ ਅ, ਪਰਿਵਾਰ ਸੀਗੇ ਉਹ ਕਾਫੀ ਅ, ਉਹਨਾਂ- ਉਹ ਗਰੀਬ ਅ, ਵਰਗ ਦੇ ਵੀ ਹੈਗੇ ਹੈ ਤੇ ਉਹ ਬੇਸਿਕਲੀ ਰੋਜ਼ਾਨਾ ਉਹਨਾਂ ਦੀ ਦਿਹਾੜੀ ਅ, ਹੁੰਦੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਸੇਵਨ ਕੀਤਾ ਗਿਆ ਸੀਗਾ ਤੇ ਉਹ ਕਹਿੰਦੇ ਕਿ ਅ, ਜਾਂ ਤੱਕ ਕੱਲ ਜਾਂ ਅ, ਇੱਕ ਰਾਤ ਪਹਿਲਾਂ ਉਹਨਾਂ ਤੋਂ ਇਹ ਜਿਹੜੀ ਇਹ ਸੇਵਨ ਹੋਈ ਸੀਗੀ ਤੇ ਉਸ ਤੋਂ ਬਾਅਦ ਅ, ਅ, ਜਿਹੜੀ ਵੋਮਿਟਿੰਗ ਜਾਂ ਇੱਦਾਂ ਦੇ ਸਿੰਪਟਮਸ ਉਹਨਾਂ ਨੂੰ ਸ਼ੋ ਹੋਏ। ਸੋ ਕੁਛਾਂ ਨੇ ਤਾਂ ਆਪਣਾ ਹਿਸਾਬ ਨਾਲ ਇਲਾਜ ਅ, ਇੱਥੇ ਜਿੱਦਾਂ ਲੋਕਲੀ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਨਹੀਂ ਹੋਈਆਂ, ਫਿਰ ਸਾਨੂੰ ਸ਼ਾਇਦ ਉਸ ਟਾਈਮ ਰਾਤ ਨੂੰ ਕਾਲਸ ਆਉਣੀ ਸ਼ੁਰੂ ਹੋ ਗਏ ਸੀਗੇ। ਉਸ ਟਾਈਮ ਤੇ ਅਸੀਂ ਡਾਕਟਰਸ ਦੀ ਟੀਮ ਰਸ਼ ਕੀਤੀ ਸੀ।
ਮੈਮ, ਜ਼ਿਆਦਾਤਰ ਜਿਹੜੇ ਲੋਕ ਮਰੇ ਨੇ, ਉਹਨਾਂ ਦੇ ਘ- ਸਿਰ ਤੇ ਹੀ ਘਰ ਚੱਲਦਾ ਸੀ, ਤੇ ਕੋਈ ਉਹਨਾਂ ਦੇ ਲਈ ਕੋਈ ਮੁਆਵਜ਼ਾ?
ਕਿੰਨੇ ਸੀਰੀਅਸ ਕਿੰਨੇ ਨੇ? ਕੋਈ ਮਾਲੀ ਸਹਾਇਤਾ?
ਦੇਖੋ, ਜਿਹੜੀ ਜਿਹੜੀ ਪੰਜਾਬ ਸਰਕਾਰ ਹੈ ਤੇ ਮਾਨਯੋਗ ਸੀਐਮ ਸਰ ਹੈ, ਉਹਨਾਂ ਦੇ ਕਲੀਅਰ ਦਿਸ਼ਾ ਨਿਰਦੇਸ਼ ਹੈਗੇ ਆ। ਅਸੀਂ ਪੂਰੀ ਤਰ੍ਹਾਂ ਫੈਮਿਲੀਜ਼ ਨਾਲ ਖੜੇ ਹਾਂ, ਉਹਨਾਂ ਨੂੰ ਹਰ ਪੱਖੋਂ ਅਸੀਂ ਮਦਦ ਕਰ ਰਹੇ ਹਾਂ, ਭਾਵੇਂ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਹੈਗੀ ਹੈ ਜਾਂ ਉਹਨਾਂ ਦੀ ਆਰਥਿਕ ਸਹਾਇਤਾ, ਅਸੀਂ ਉਹਨਾਂ ਨਾਲ ਖੜੇ ਹਾਂ। And most importantly, as of now ਵੀ ਸਾਡੀ ਟੀਮਸ ਇਹੀ ਟਰਾਈ ਕਰ ਰਹੀਆਂ ਕਿ ਇਹ ਹੁਣ ਹੋਰ ਚੀਜ਼ ਜਿਹੜੀ ਹੈ ਵਧੇ ਨਾ। ਅਸੀਂ ਹੁਣ ਵੀ ਡੋਰ ਟੂ ਡੋਰ ਜਾ ਰਹੇ ਹਾਂ, because ਚੌਵੀ ਘੰਟੇ ਹੁਣ ਵੀ ਸਾਡੇ ਲਈ ਥੋੜ੍ਹੇ ਜਿਹੇ ਉਹ ਹੁੰਦੇ ਕ੍ਰਿਟੀਕਲ। ਤੋ ਐਸ ਪਰ ਜਿਹੜੀ ਮੈਡੀਸਿਨ ਦੀ ਪ੍ਰੋਟੋਕਾਲ ਹੈ, ਅਸੀਂ ਹੁਣ ਵੀ ਲੋਕਾਂ ਨੂੰ ਇੱਕ ਵਾਰੀ ਅਬੰਡੈਂਟ ਕੌਸ਼ਨ ਦੇ ਰਾਹੀਂ ਅਸੀਂ ਹਸਪੀਟਲ ਲੈ ਜਾ ਰਹੇ ਹਾਂ।
ਮੈਂ ਹਸਪੀਟਲਾਈਜ਼ ਕਿੰਨੇ ਕੁ ਜਾਣੇ ਨੇ?
ਐਜ਼ ਆਫ ਨਾਓ ਪੰਜ ਜਣੇ ਹਸਪਤਾਲ ਦੇ ਵਿੱਚ ਨੇ ਜੀ, ਤੇ ਅਸੀਂ ਹੁਣ ਹੋਰ ਲੋਕ ਜਿਹੜੇ ਨੇ ਹੁਣ ਹੀ ਵੀ ਅ- ਅਸੀਂ ਸ਼ਿਫਟ ਕੀਤੇ ਹੈ ਅ, ਪਿੰਡ ਚੋਂ। ਸੋ ਅ, ਅਸੀਂ ਲਗਾਤਾਰ, ਵੈਦਰ ਸਿੰਪਟੋਮੈਟਿਕ ਹੈ, ਜਿੱਦਾਂ ਮੈਂ ਕਿਹਾ ਸਿੰਪਟੋਮੈਟਿਕ ਹੈ ਜਾਂ ਨਾ ਨਾ ਵੀ ਸਿੰਪਟੋਮੈਟਿਕ ਹੈਗੇ, ਅਸੀਂ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਚੈੱਕਅਪ ਕਰਾ ਰਹੇ। Thank you.
ਇਹ
Thank
ਤਾਂ ਇਹ ਲਗਾਤਾਰ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਜਿਹੜਾ ਮੌਕੇ ਦੇ ਉੱਤੇ ਮੌਜੂਦ ਹੈਗਾ। ਪ੍ਰਸ਼ਾਸਨ ਵੱਲੋਂ ਜਿਸ ਤਰ੍ਹਾਂ ਦੇ ਨਾਲ ਆਖਿਆ ਗਿਆ ਕਿ ਇਹ ਜਿਹੜੀਆਂ ਮੌਤਾਂ ਹੋਈਆਂ ਨੇ, ਚੌਦਾਂ ਦੇ ਕਰੀਬ ਮੌਤਾਂ ਨੇ ਤੇ ਪੰਜ ਤੋਂ ਛੇ ਦੇ ਕਰੀਬ ਜਿਹੜੇ ਹਸਪੀਟਲ ਦੇ ਵਿੱਚ ਐਡਮਿਟ ਹੈਗੇ ਨੇ।
ਜਿਹੜੇ ਲੋਕਾਂ ਨੇ ਸ਼ਰਾਬ ਦਾ ਹੈ।
ਤਾਂ ਜਿਹੜੇ ਲੋਕ ਜਿਨ੍ਹਾਂ ਨੇ ਸ਼ਰਾਬ ਪੀਤੀ ਹੈ ਜਾਂ ਫਿਰ ਜਿਹੜੇ ਠੀਕ ਨਹੀਂ ਕਿ ਜਾਂ ਜਿਨ੍ਹਾਂ ਦੀ ਥੋੜੀ ਬਹੁਤੀ ਸਿਹਤ ਖਰਾਬ ਆ, ਤਾਂ ਉਹਨਾਂ ਦੇ ਵੀ ਜਿਹੜੇ ਟੈਸਟ ਲਗਾਤਾਰ ਜਿਹੜੇ ਇੱਥੇ ਕੀਤੇ ਜਾ ਰਹੇ ਨੇ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਜਗਬਾਣੀ ਟੀਵੀ ਦੇ ਉੱਤੇ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਜਿਹੜੀ ਸਾਹਮਣੇ ਕੀਤੀ ਗਈ ਆ। ਕਿਹਾ ਗਿਆ ਕਿ ਜਿਹੜੇ ਕਿੰਗ ਪਿੰਨ ਸੀਗੇ, ਹਰਸ਼ਾ ਸ਼ੀਨਾ ਦਾ ਰਹਿਣ ਵਾਲਾ ਕਿੰਗ ਪਿੰਨ ਹੈ, ਉਹ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਲੇਡੀ ਸੀਗੀ ਜਿਹੜੀ ਇਸ ਦੇ ਵਿੱਚ ਸ਼ਰਾਬ ਜਿਹੜੀ ਆ ਵੇਚਦੀ ਸੀਗੀ, ਤਾਂ ਉਹਦੇ ਹਸਬੰਡ ਦੀ ਵੀ ਡੈਥ ਹੋ ਚੁੱਕੀ ਹੈ, ਤਾਂ ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।